ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਆਪਣੇ ਪੇਜ ਤੇ। ਦੋਸਤੋ, ਵੀਡੀਓ ਨੂੰ ਦੇਖਣ ਤੋਂ ਪਹਿਲਾਂ ਸਾਡੇ ਪੇਜ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਤੁਹਾਨੂੰ ਹੋਰ ਨਵੀਆਂ-ਨਵੀਆਂ ਵੀਡੀਓ ਮਿਲਦੀਆਂ ਰਹਿਣ। ਦੋਸਤੋ, ਅੱਜ ਆਪਾਂ ਆਏ ਸੀ ਭੁੱਚੋ ਮੰਡੀ ਕਿਸਾਨ ਮੇਲੇ ਤੇ, ਜਿੱਥੇ ਉੱਤਰੀ ਭਾਰਤ ਦਾ ਸਭ ਤੋਂ ਵੱਡਾ ਕਿਸਾਨ ਮੇਲਾ ਲੱਗਿਆ ਸੀ। ਅੱਜ ਤੁਹਾਨੂੰ ਘੁਮਾਵਾਂਗੇ ਸਾਰਾ ਮੇਲਾ ਚਾਰ ਪੰਜ ਮਿੰਟਾਂ ਦੀ ਵੀਡੀਓ ਦੇ ਨਾਲ। ਦੋਸਤੋ, ਤਾਂ ਵੀਡੀਓ ਨੂੰ ਐਂਡ ਤੱਕ ਦੇਖਣਾ ਨਾ ਭੁੱਲਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਦੋਸਤੋ, ਇੱਥੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਹੈਗੇ ਆ ਫਲਾਂ ਦੇ ਬੂਟੇ ਤੁਸੀਂ ਦੇਖ ਸਕਦੇ ਹੋ, ਇੱਥੇ ਸਟਾਲਾਂ ਲੱਗੀਆਂ ਹੋਈਆਂ ਸੀ। ਅਗਰ ਤੁਸੀਂ ਵੀ ਇਸ ਮੇਲੇ ਨੂੰ ਦੇਖਿਆ ਤਾਂ ਕਮੈਂਟ ਜ਼ਰੂਰ ਕਰਿਓ ਦੋਸਤੋ। ਤਾਂ ਚੱਲਦੇ ਹਾਂ ਦੋਸਤੋ ਅੱਗੇ ਮੇਲੇ ਦੇ ਅੰਦਰ ਵੱਲ ਨੂੰ। ਤਾਂ ਦੇਖੋ, ਟਰੈਕਟਰਾਂ ਦੀਆਂ ਸਟਾਲਾਂ ਲੱਗੀਆਂ ਹੋਈਆਂ ਸੀ, ਕਰਤਾਰ ਵਾਲਿਆਂ ਵੱਲੋਂ ਇੱਥੇ ਜਿਹੜੀ ਸਟਾਲ ਲਾਈ ਗਈ ਸੀ। ਦੋਸਤੋ, ਬਹੁਤ ਹੀ ਖੁੱਲ੍ਹਾ ਇਹ ਦਾਣਾ ਮੰਡੀ ਦੇ ਵਿੱਚ ਪੂਰਾ ਪ੍ਰਬੰਧ ਕੀਤਾ ਗਿਆ ਸੀ, ਜਿਨ੍ਹਾਂ ਬਾਈਆਂ ਨੇ ਵੀ ਕੀਤਾ ਬਹੁਤ ਸੋਹਣਾ ਪ੍ਰਬੰਧ ਸੀਗਾ, ਬਹੁਤ ਖੁੱਲ੍ਹਾ ਇੱਥੇ ਮਾਹੌਲ ਸੀ। ਇੱਥੇ ਸਾਹਮਣੇ ਜਿਹੜੀ ਹੈਗੀ ਸਟੇਜ ਲੱਗੀ ਵੀ ਸੀ, ਇੱਥੇ ਜਿਹੜੇ ਵੱਖ-ਵੱਖ ਕਲਾਕਾਰਾਂ ਨੇ ਵੀ ਆਪਣੀ ਪਰਫਾਰਮੈਂਸ ਕਰਨੀ ਸੀ। ਇੱਥੇ ਦੋਸਤੋ ਕਿਸੇ ਬਾਈ ਨੇ ਸਟਾਲ ਲਾਈ ਸੀ ਆਪਣਾ ਪੁਰਾਣਾ ਸੱਭਿਆਚਾਰ। ਦੋਸਤੋ, ਜਿਹੜੇ ਅੱਜ ਕੱਲ੍ਹ ਦੇ ਨਵੇਂ ਬੱਚੇ ਹੈਗੇ ਆ ਜਾਂ ਨੌਜਵਾਨ, ਉਹਨਾਂ ਨੂੰ ਪੁਰਾਣਾ ਸੱਭਿਆਚਾਰ ਨਹੀਂ ਪਤਾ, ਤਾਂ ਇੱਥੇ ਜਿਹੜਾ ਹੈਗਾ ਵੱਖ-ਵੱਖ ਤਰ੍ਹਾਂ ਦੇ ਜਿਵੇਂ ਮੰਜੇ ਜੋੜ ਕੇ ਸਪੀਕਰ ਲਾਈ ਰੱਖਣਾ, ਲਾਲਟਨ ਵਗੈਰਾ, ਰੇਡੀਓ, ਪੁਰਾਣੇ ਸਪੀਕਰ ਚੱਲਦੇ ਹੁੰਦੇ ਸੀ, ਪੁਰਾਣੀਆਂ ਪ੍ਰਿਸਾਂ ਹੋਈਆਂ, ਡਾਕਰ ਹੋਈਆਂ, ਹੋਰ ਬਹੁਤ ਸਾਰਾ ਸਮਾਨ ਸੀ ਨਾ ਜਿਹੜਾ ਇੱਥੇ ਬੜਾ ਵਧੀਆ ਇੱਥੇ ਬਾਈ ਨੇ ਸਾਂਭ ਸੰਭਾਲ ਕੀਤੀ ਹੋਈ ਸੀ। ਕਿਸੇ ਵੀ ਤਰ੍ਹਾਂ ਦੇ ਤੁਸੀਂ ਲਾ ਲਓ ਖੇਤੀ ਵਾਲੇ ਸੰਦ, ਪੰਜਾਲੀ ਹੋ ਗਏ, ਹੱਥੀਂ ਵਾਹੁਣ ਵਾਲੇ ਹਲ ਹੋ ਗਏ, ਲਾਲਟਨ ਹੋ ਗਈ। ਸੋ ਬੜਾ ਵਧੀਆ ਲੱਗਿਆ ਬਾਈਆਂ ਦਾ ਇੱਥੇ ਦੇਖ ਕੇ। ਇਹ ਬਾਈ ਨੇ ਪੰਜਾਬ ਦਾ ਨਕਸ਼ਾ ਬਣਾਇਆ ਸੀਗਾ। ਸੋ ਇਹੋ ਜਿਹੇ ਬਹੁਤ ਘੱਟ ਦੋਸਤੋ ਮੈਨੂੰ ਲੱਗਦਾ ਰਹਿ ਗਏ ਹੋਣਗੇ ਜਿਨ੍ਹਾਂ ਕੋਲ ਇਸ ਤਰ੍ਹਾਂ ਦਾ ਪੁਰਾਣਾ ਸਮਾਨ ਹੋਊਗਾ। ਸੰਤਾਲੀ ਵੇਲੇ ਦਾ ਜਿਹੜਾ ਸੀਗਾ ਉਦੋਂ ਵਿਛੋੜਾ, ਇਹ ਬਾਈ ਨੇ ਇੱਥੇ ਬਿਆਨ ਕੀਤਾ ਸੀਗਾ। ਆਹ ਹਾਥੀ ਜਦੋਂ ਲੱਸੀ ਜਾਂ ਦੁੱਧ ਰਿੜਕਦੇ ਸੀਗੇ, ਮਧਾਣੀ ਇੱਥੇ ਹੁੰਦੀ ਸੀ, ਚਰਖਾ ਵਗੈਰਾ। ਅੱਜ ਕੱਲ੍ਹ ਤਾਂ ਦੋਸਤੋ ਮੈਨੂੰ ਲੱਗਦਾ ਨਾ ਇਹ ਤਾਂ ਖਤਮ ਹੀ ਹੋ ਗਿਆ ਤਕਰੀਬਨ। ਜੇ ਤੁਸੀਂ ਵੀ ਤੁਹਾਡੇ ਘਰ ਵੀ ਪੁਰਾਣਾ ਸਮਾਨ ਪਿਆ ਤਾਂ ਜ਼ਰੂਰ ਦੱਸਿਓ ਕੀ ਪਿਆ ਕਮੈਂਟ ਕਰਕੇ। ਸੋ ਮੈਨੂੰ ਬੜਾ ਵਧੀਆ ਲੱਗਿਆ ਇੱਥੇ ਦੇਖ ਕੇ, ਮੈਂ ਕਿਹਾ ਕਿਉਂ ਨਾ ਤੁਹਾਡੇ ਨਾਲ ਜਿਹੜੀ ਹੈਗੀ ਹੈ ਇਹ ਸਾਂਝੀ ਕੀਤੀ ਜਾਵੇ। ਤਾਂ ਇਹ ਹੈ ਹਰਮੀਤ ਦੂਏ ਵਾਲਾ ਬਾਈ। ਤਾਂ ਇੱਥੇ ਇੱਕ ਮਿੱਤਰ ਝੋਟਾ ਲੈ ਕੇ ਆਇਆ ਸੀ, ਬੜਾ ਵਧੀਆ ਕੁਆਲਿਟੀ ਦਾ ਇੱਥੇ ਸੋਹਣਾ ਝੋਟਾ ਸੀਗਾ ਦੋਸਤੋ। ਬੜੀ ਬਾਈ ਨੇ ਮਿਹਨਤ ਲਾਈ ਆ, ਜਗਤਾਰ ਸਿੰਘ ਸੀਗਾ ਕੋਈ, ਅਤੇ ਬੜਾ ਵਧੀਆ ਝੋਟਾ ਸੀਗਾ, ਬਹੁਤ ਜਾਨ ਸੀ ਝੋਟੇ 'ਚ ਦੇਖਣ ਨੂੰ, ਬਾਈ ਦੀ ਮਿਹਨਤ ਬੋਲਦੀ ਆ, ਬੜੀ ਤਕੜੀ ਸਾਂਭ ਸੰਭਾਲ ਸੀਗੀ। ਦੋਸਤੋ, ਇੱਥੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਹੈਗੇ ਆ ਆਪਣੇ ਸਟਾਲਾਂ ਲਾਈਆਂ ਹੋਈਆਂ ਸੀਗੀਆਂ, ਜਿਵੇਂ ਬੱਕਰੀਆਂ ਵਾਲੇ ਹੈਗੇ ਆ ਇੱਥੇ ਪਿੰਡ ਮਹਾਰਾਜ ਤੋਂ ਆਏ ਸੀਗੇ। ਸੋ ਇਹਨਾਂ ਕੋਲ ਬੋਕ ਦੇਖਿਆ, ਬੜਾ ਵੱਡੇ ਕੱਦ ਦਾ ਅਤੇ ਹੈਲਥੀ ਬੋਕ ਸੀਗਾ ਦੋਸਤੋ। ਬੋਕ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ, ਸ਼ਾਈਨਿੰਗ ਬੜੀ ਸੀ ਚਮੜੀ 'ਤੇ। ਬਾਈ ਮੈਨੂੰ ਲੱਗਦਾ ਚੰਗਾ ਸ਼ੈਂਪੂ ਸ਼ੈਂਪੂ ਵਰਤਦਾ ਇਹਦੇ ਉੱਤੇ, ਬੜੀ ਮਿਹਨਤ ਕਰਦਾ ਹੈਗਾ ਅਤੇ ਬਹੁਤ ਸੋਹਣੀਆਂ ਦੋਸਤੋ ਇੱਥੇ ਬਾਈ ਨੇ ਪੱਠਾਂ ਜਿਹੜੀਆਂ ਹੈਗੀਆਂ ਬਹੁਤ ਸ਼ਿੰਗਾਰ ਕੇ ਰੱਖੀਆਂ ਹੋਈਆਂ ਸੀਗੀਆਂ। ਦੋਸਤੋ, ਇਹੋ ਜਿਹੀਆਂ ਚੀਜ਼ਾਂ ਨਾ ਜਿਹੜੀਆਂ ਕਿਸਾਨ ਮੇਲੇ 'ਤੇ ਇਹੀ ਸ਼ਿੰਗਾਰ ਬਣਦੀਆਂ ਦੋਸਤੋ। ਸੋ ਤੁਸੀਂ ਵੀ ਅਗਰ ਮੇਲਾ ਦੇਖਿਆ ਤਾਂ ਕਮੈਂਟ ਜ਼ਰੂਰ ਕਰਿਓ ਦੋਸਤੋ।
ਬਹੁਤ ਸੋਹਣਾ ਸੀ ਜਿਹੜਾ ਇੱਥੇ ਪ੍ਰਬੰਧ ਸੀਗਾ ਮੇਲੇ ਦੇ ਵਿੱਚ। ਇਹ ਸਿੱਧੂ ਬੱਕਰੀ ਫਾਰਮ ਟੱਲਾ ਵਾਲੀ ਪਿੰਡ ਮਹਾਰਾਜ ਤੋਂ। ਸੋ ਅਲੱਗ-ਅਲੱਗ ਤਰ੍ਹਾਂ ਦੇ ਪਿੰਡਾਂ ਤੋਂ ਜਿਹੜੇ ਹੈਗੇ ਇੱਥੇ ਆਪਣਾ ਜਿਹੜੇ ਹੈਗੇ ਬਰੀਡ ਦਿਖਾਉਣ ਵਾਸਤੇ ਦੋਸਤੋ ਆਏ ਸੀਗੇ। ਸੋ ਕਿਸਾਨ ਮੇਲਾ ਮੈਂ ਕਹਿੰਦਾ ਹੋਣੇ ਚਾਹੀਦੇ ਆ ਇਹ ਕਿਸਾਨ ਮੇਲੇ ਜ਼ਰੂਰ, ਤਾਂ ਜੋ ਕੀ ਹੈ ਲੋਕਾਂ ਨੂੰ ਜਾਗਰੂਕਤਾ ਮਿਲ ਸਕੇ, ਪਸ਼ੂ ਵੱਧ ਸਕਣ। ਅੱਜ ਕੱਲ੍ਹ ਨਕਲੀ ਦੁੱਧ ਦੋਸਤੋ ਤੁਹਾਨੂੰ ਪਤਾ ਬਹੁਤ ਵੱਧ ਚੁੱਕਿਆ ਹੈਗਾ ਗਾ। ਸੋ ਕੀ ਹੈ, ਦੁੱਧ ਅਸਲੀ ਹੋਣਾ ਬੜਾ ਜ਼ਰੂਰੀ ਹੈ। ਇਹ ਬਰਾੜ ਟਰੈਕਟਰ ਮਾਡਲ ਬਾਈ ਹੱਥੀਂ ਮਾਡਲ ਤਿਆਰ ਕਰਦਾ ਟਰੈਕਟਰਾਂ ਦੇ। ਬਾਕੀ ਬਾਈ ਦਾ ਨੰਬਰ ਵੀ ਦਿੱਤਾ, ਤੁਸੀਂ ਹੱਥੀਂ ਵੀ ਇਹਨੂੰ ਤਿਆਰ ਕਰਾ ਸਕਦੇ ਹੋ ਜਿਹੜਾ ਮਾਡਲ ਤਿਆਰ ਕਰਾਉਣਾ। ਕਾਰ ਦੇ ਡੈਸ਼ਬੋਰਡ 'ਤੇ ਰੱਖਣ ਵਾਸਤੇ, ਅੰਦਰ ਸ਼ੋਅ ਪੀਸ ਰੱਖਣ ਵਾਸਤੇ ਬੜੇ ਸੋਹਣੇ ਬਾਈ ਨੇ ਟਰੈਕਟਰ ਇੱਥੇ ਤਿਆਰ ਕੀਤੇ ਸੀਗੇ। ਰਿਮੋਟ 'ਤੇ ਚੱਲਣ ਵਾਲੇ ਵੀ ਟਰੈਕਟਰ ਸੀਗੇ ਬਾਈ ਕੋਲੇ, ਹੱਥੀਂ ਬਾਈ ਤਿਆਰ ਕਰਦਾ, ਜਿਵੇਂ ਲੰਡੀ ਜੀਪ ਪਈ ਆ। ਸੋ ਮੈਨੂੰ ਬੜਾ ਸੋਹਣਾ ਕੰਮ ਲੱਗਿਆ ਬਾਈ ਦਾ। ਇਹੋ ਜਿਹੇ ਜਿਹੜੇ ਬਾਈ ਹੱਥੀਂ ਸੇ ਕਿਰਤ ਕਰਦੇ ਉਹਨਾਂ ਦੀ ਜ਼ਰੂਰ ਸਿਫਤ ਕਰਨੀ ਚਾਹੀਦੀ ਹੈ ਦੋਸਤੋ। ਤਾਂ ਮੇਲੇ ਦੇ ਵਿੱਚ ਇੱਕ ਆਹ ਭੰਗੜੇ ਵਾਲੇ ਆਪਣੇ ਪੰਜਾਬੀ ਵੀਰ, ਬਹੁਤ ਸੋਭਾ ਇਹਨਾਂ ਨੇ ਉੱਥੇ ਬੜੇ ਰੰਗ ਲਾਏ, ਸਾਰੀ ਦੁਨੀਆ ਇਹਨਾਂ ਨੇ ਆਪਦੇ ਮਗਰ ਘੁਮਾਈ। ਕੁੜਤਾ ਚਾਦਰਾ ਅੱਜ ਕੱਲ੍ਹ ਕੋਈ ਵਿਰਲਾ ਹੀ ਪਾਉਂਦਾ ਦੋਸਤੋ। ਅਗਰ ਤੁਹਾਡੇ ਘਰੇ ਕੋਈ ਕੁੜਤਾ ਚਾਦਰਾ ਪਾਉਂਦਾ ਤਾਂ ਜ਼ਰੂਰ ਕਮੈਂਟ ਕਰਕੇ ਦੱਸਿਓ ਦੋਸਤੋ। ਇਹ ਬਾਈ ਨੇ ਨਾ ਪੇਂਟਿੰਗਾਂ ਦੀ ਇੱਥੇ ਸਟਾਲ ਲਾਈ ਸੀਗੀ, ਬਾਈ ਹੱਥੀਂ ਪੇਂਟਿੰਗ ਕਰਦਾ। ਦੇਖੋ ਕਿੱਡੀ ਸੋਹਣੀ ਪੇਂਟਿੰਗ ਕੀਤੀ, ਐਂ ਲੱਗਦਾ ਜਿਵੇਂ ਮਹਾਰਾਜਾ ਜੀ ਬਾਹਰਲੇ ਪਾਸੇ ਨੂੰ ਆ ਰਹੇ ਹੋਣ। ਦੋਸਤੋ ਹੱਥੀਂ ਪੇਂਟਿੰਗ ਕੀਤੀ ਹੋਈ ਹੈ ਇਹ, ਇਹ ਕਿਸੇ ਤਰ੍ਹਾਂ ਦਾ ਕੋਈ ਪ੍ਰਿੰਟ ਨਹੀਂ ਹੈਗਾ, ਇਹ ਬਾਈ ਨੇ ਹੱਥੀਂ ਮਿਹਨਤ ਕੀਤੀ ਵੀ ਆ। ਸੋ ਇਹੋ ਜਿਹੇ ਬੰਦਿਆਂ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ। ਬਾਈ ਦਾ ਆਪਾਂ ਨੰਬਰ ਵੀ ਦੇਵਾਂਗੇ, ਬਾਈ ਦੀ ਇੰਸਟਾਗ੍ਰਾਮ I D ਵੀ ਇਹਦੇ ਵਿੱਚ ਲਾਸਟ 'ਤੇ ਤੁਹਾਨੂੰ ਦਿਖਾਵਾਂਗੇ, ਜਿੱਥੋਂ ਤੁਸੀਂ ਇਹਨੂੰ ਸੀਨਰੀ ਲੈ ਸਕਦੇ ਹੋ ਦੋਸਤੋ। ਦੋਸਤੋ ਬਹੁਤ ਸੋਹਣਾ ਮੇਲਾ ਸੀਗਾ। ਪੰਜਾਬ ਦੇ ਵਿੱਚ ਇਹੋ ਜਿਹੇ ਮੇਲੇ ਹੋਣੇ ਚਾਹੀਦੇ ਆ ਤਾਂ ਜੋ ਨੌਜਵਾਨਾਂ ਨੂੰ ਆ ਸੇਧ ਮਿਲ ਸਕੇ। ਦੋਸਤੋ ਵੀਡੀਓ ਦੇ ਐਂਡ ਤੱਕ ਬਣੇ ਰਹਿਣ ਲਈ ਤੁਹਾਡਾ ਤਹਿ ਦਿਲੋਂ ਧੰਨਵਾਦ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ।